ਦੁਕਾਨ ਤੇ ਗੋਲੀਆਂ ਚੱਲੀ, ਕੱਲ ਦੋ ਮਰਡਰ ਹੋ ਗਏ। ਦੱਸੋ, ਸ਼ਹਿਰ ਕੀ ਮੰਗ ਰਿਹਾ? ਸ਼ਹਿਰ ਕੀ ਮੰਗ ਰਿਹਾ ਵੀ ਯਾਰ, ਸਾਨੂੰ ਜੀਣ ਦਾ ਅਧਿਕਾਰ ਦਿਓ, ਅਸੀਂ ਜੀਣਾ ਚਾਹੁੰਦੇ ਹਾਂ। ਸਾਡਾ ਕਸੂਰ ਹੈਗਾ ਕੋਈ ਦੱਸੋ। ਅਸੀਂ ਸਿਆਸੀ ਬੰਦੇ ਆ, ਪੋਲੀਟੀਕਲ ਬੰਦੇ, ਕਿਤੇ ਦੁੱਖ ਸੁੱਖ ਪਿੱਛੇ, ਕਿਸੇ ਪਿੱਛੇ ਮਗਰ ਜਾਣਾ ਵੀ ਪੈਂਦਾ। ਸਾਡਾ ਕਸੂਰ ਦੱਸੋ ਕੀ ਹੈ? ਸਾਨੂੰ ਕਿਤੇ WhatsApp ਤੇ ਕਾਲ ਅਣਜਾਣੀ ਆਈ, ਸਾਡਾ ਦਿਲ ਡਰਦਾ ਵੀ ਅਸੀਂ ਫੋਨ ਚੱਕੀਏ ਕਿ ਨਾ ਚੱਕੀਏ। ਅਸੀਂ ਹੋਰ ਤਾਂ ਕੁਛ ਨਹੀਂ ਮੰਗਦੇ। ਸਾਡੇ ਇਸ ਛੋਟੇ ਵੀਰ ਦਾ ਕੋਈ ਕਸੂਰ ਹੈਗਾ ਦੱਸੋ? ਦੁਕਾਨ ਤੇ ਬੈਠਾ ਹੈ, ਫਾਦਰ ਸਾਹਿਬ ਦੀ 2-3 ਮਹੀਨੇ ਪਹਿਲਾਂ ਡੈਥ ਹੋਈ, ਆਪਦੀ ਜ਼ਿੰਮੇਵਾਰੀ ਨਿਭਾ ਰਿਹਾ, ਪਰਿਵਾਰ ਦੇ ਵਿੱਚ ਆਪਦੀ ਜ਼ਿੰਮੇਵਾਰੀ ਨਿਭਾ ਰਿਹਾ ਹੈ। ਚਲੋ ਮੈਂ ਪ੍ਰਧਾਨ ਹਾਂ ਨਗਰ ਕੌਂਸਲ, ਅਸੀਂ ਜ਼ਿੰਮੇਵਾਰੀ ਨਿਭਾ ਰਹੇ। ਹਰ ਵੇਲੇ, ਹਰ ਵੇਲੇ ਪ੍ਰਸ਼ਾਸਨ ਦਾ ਹੀ ਸਾਥ ਦਿੰਦੇ। ਅਸੀਂ ਕੀ ਮੰਗ ਕਰ ਰਹੇ ਹਾਂ? ਅਸੀਂ ਹੱਥ ਜੋੜ ਕੇ ਇਹ ਮੰਗ ਕਰਦੇ ਹਾਂ ਵੀ ਸਾਨੂੰ ਇੱਕ ਜੀਣ ਦਾ ਅਧਿਕਾਰ ਦਿਓ ਸ਼ਹਿਰ ਦੇ ਵਿੱਚ। ਇਹ ਜਿਹੜਾ ਖੇਲ ਖੇਡਿਆ ਜਾ ਰਿਹਾ ਨਾ, ਇਹ ਖੇਲ ਨਾ ਖੇਡੋ ਸਾਡੇ ਨਾਲ। ਰਲ ਮਿਲ ਕੇ ਸਾਡੇ ਨਾਲ ਖੇਲ ਖੇਡੇ, ਇਹ ਖੇਲ ਨਾ ਖੇਡੋ। ਸਭ ਕੱਲੀ ਕੱਲੀ ਗੱਲ ਦਾ ਪਤਾ ਕਿਸੇ ਨੂੰ ਕੌਣ ਕੀ ਕਰ ਰਿਹਾ, ਪਰ ਸਾਨੂੰ ਜੀਣ ਦਾ ਅਧਿਕਾਰ ਦਿਓ ਸ਼ਹਿਰ ਦੇ। ਅਸੀਂ ਜੀਣਾ ਚਾਹੁੰਦੇ ਹਾਂ। ਅਸੀਂ ਵੀ ਆਪਦੇ ਬੱਚੇ ਪਾਲਣੇ ਨੇ, ਸਾਡਾ ਕਸੂਰ ਹੈਗਾ ਤੇ ਕੋਈ ਦੱਸੋ।
ਸਾਡੀਆਂ ਨੇ ਉੱਥੇ ਬੈਠੇ ਸੀ ਸਾਰੇ ਮਾਰਕੀਟ ਵਾਲੇ ਇਕੱਠੇ ਹੋ ਕੇ। ਤਿੰਨ ਜਣੇ ਆਏ ਨੇ, ਉਹਨਾਂ ਨੇ ਗੋਲੀ ਚਲਾਈ, ਗੋਲੀ ਚ ਮੋਂਟੀ ਤੇ ਚਲਾਈ, ਪਰ ਮੋਂਟੀ ਦੇ ਵੱਜੀ ਨਹੀਂ, ਖੰਭੇ ਚ ਵੱਜੀ।
ਪਹਿਲਾਂ ਇੱਥੇ ਮਾਰ ਕੇ ਮਿਸ ਹੋ ਗਈਆਂ ਨੇ।
ਤੇ ਮਾਰ ਕੇ ਤੇ ਚਲੇ ਗਏ ਨੇ ਤੇ ਬੜੀ ਤੇਜ਼ ਗਏ ਤੇ ਇੱਥੇ ਦੋ ਚਲਾਈਆਂ, ਉਹ ਮਿਸ ਹੋ ਕੇ ਤੇ ਐਵੇਂ ਗਿਰ ਗਈਆਂ।
ਫਿਰ ਅੱਗੇ ਜਾ ਕੇ ਮਾਰੀ ਖੰਭੇ 'ਚ।
ਕੌਣ ਲੋਕ ਸੀ, ਕੋਈ ਪਛਾਣ ਹੈ ਜੀ?
ਬੇਟੇ, ਇੰਨੀ ਤੇ ਫਾਸਟ ਤਾਂ ਮੋਟਰਸਾਈਕਲ ਸੀ, ਕਿੱਥੇ ਪਛਾਣਿਆ ਜਾਂਦਾ।
ਅੱਛਾ, ਮੋਟਰਸਾਈਕਲ ਸਵਾਰ ਸੀ?
ਹਾਂਜੀ, ਤਿੰਨ ਜਣੇ ਮੋਟਰਸਾਈਕਲ।
ਹੁਣ ਕਿੱਥੇ ਮੋਂਟੀ?
ਮੋਂਟੀ ਹੁਣ ਮੇਰਾ ਖਿਆਲ
ਥਾਣੇ ਗਏ ਨੇ, ਜਾਣਾ ਸੀ ਹੁਣ ਬਿਆਨ।
ਹਾਂਜੀ, ਚੱਲੀਏ ਘਰੇ।
ਚੱਲ ਚੱਲਨੇ।
ਐਮਸੀ ਦੇ ਉੱਪਰ, ਮੋਂਟੀ ਐਮਸੀ ਹੈ, ਉਸ ਦੇ ਉੱਪਰ ਫਾਇਰਿੰਗ ਹੋਈ ਹੈ ਸਰ, ਕੀ ਮਾਮਲਾ ਕੀ ਹੈਗਾ ਜੀ?
ਹਾਂਜੀ, ਸਾਨੂੰ ਇਨਫੋਰਮੇਸ਼ਨ ਮਿਲੀ ਵੀ ਕਪਿਲ ਕੁਮਾਰ ਏਲੀਅਸ ਮੌਂਟੀ, ਜਿਹੜੇ ਇੱਥੇ ਕਾਉਂਸਲਰ ਹੈ, ਉਹਨਾਂ ਤੇ ਕੋਈ ਫਾਇਰਿੰਗ ਕੀਤੀ ਹੈ। ਕੋਈ ਤਿੰਨ ਅਣਪਛਾਤੇ ਬੰਦੇ ਜਿਹੜਾ ਮੂੰਹ ਬੰਨੇ ਹੋਏ ਸੀ ਤੇ ਮੋਟਰਸਾਈਕਲ ਤੇ ਆਏ ਆ ਤੇ ਉਹਨਾਂ ਨੇ ਇਹਨਾਂ ਦੀ ਜਿੱਥੇ ਦੁਕਾਨ ਸੀਗੀ, ਦੁਕਾਨ ਦੇ ਬਾਹਰ ਬੈਠੇ ਸੀ, ਉਧਰ ਵੱਲ ਫਾਇਰਿੰਗ ਕੀਤੀ। ਫੋਰਚੂਨੇਟਲੀ ਕਿਸੇ ਦੇ ਕੋਈ ਇੰਜਰੀ ਨਹੀਂ, ਕਿਸੇ ਦੇ ਫਾਇਰ ਲੱਗਿਆ ਨਹੀਂ। ਤੇ ਸਾਡੀਆਂ ਟੀਮਸ ਬਣਾਈਆਂ ਹੋਈਆਂ, ਟੀਮਸ ਆਲਰੇਡੀ ਆਪਦੇ ਫੀਲਡ ਵਿੱਚ ਹੈ ਤੇ ਸਾਰੇ ਅਸੀਂ ਉਹਨਾਂ ਨੂੰ ਜਲਦ ਤੋਂ ਜਲਦ ਕਾਬੂ ਕਰ ਲਾਂਗੇ ਜਿਹੜੇ ਵੀ ਬੰਦੇ ਆਏ ਸੀ।
ਸਰ, ਉਹ ਡਬਲ ਮਰਡਰ ਨਾਲ ਜੋੜ ਕੇ ਤਾਂ ਨਹੀਂ ਦੇਖਿਆ ਜਾ ਰਿਹਾ ਕਿ ਉਹਨਾਂ ਦਾ?
ਦੇਖੋ, ਹਜੇ ਤੱਕ ਤਾਂ ਇਹ ਬੜਾ ਇੰਨਾ ਹੀ ਹੈ ਸਾਡੇ ਕੋਲ ਇਨਫੋਰਮੇਸ਼ਨ ਵੀ ਜਿਹੜੀ ਅਸੀਂ ਉਹਦਾ ਕੇਸ ਰਜਿਸਟਰ ਕਰ ਰਹੇ ਹਾਂ ਜਿਹੜਾ ਵੀ ਹੈ, ਤੇ ਅੱਗੇ ਜਿਹੜੀ ਉਹਨਾਂ ਨੂੰ ਲੱਭ ਕੇ ਹੀ ਜਿਹੜੀ ਅੱਗੇ ਗੱਲ ਸਾਹਮਣੇ ਆਊਗੀ, ਕੋਈ ਇਹਦੇ ਨਾਲ ਇਹਦਾ ਕਨੈਕਸ਼ਨ ਹੈ ਕਿ ਨਹੀਂ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।